ਭਾਰਤ ਦੇ ਨਾਲ ਟੈਰਿਫ ਵਾਰ ਵਿਚਾਲੇ ਟਰੰਪ ਦਾ ਇੱਕ ਵਾਰ ਫਿਰ ਤੋਂ ਵੱਡਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਉਹਨਾਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੱਕ ਨਵਾਂ ਟਵੀਟ ਕਰ ਦਿੱਤਾ ਹੈ, ਜਿਸ ਨੇ ਇੱਕ ਵਾਰ ਫਿਰ ਤੋਂ ਚਰਚਾ ਛੇੜ ਦਿੱਤੀ ਹੈ। ਦਰਅਸਲ ਇੱਥੇ ਟਵੀਟ ਦੇ ਵਿੱਚ ਟਰੰਪ ਦੇ ਵੱਲੋਂ ਲਿਖਿਆ ਗਿਆ ਹੈ ਕਿ ਅਸੀਂ ਭਾਰਤ ਤੇ ਰੂਸ ਨੂੰ ਚੀਨ ਦੇ ਹੱਥ ਗੁਆ ਦਿੱਤਾ ਹੈ ਤੇ ਇਹਨਾਂ ਦਾ ਸਫ਼ਰ ਲੰਬਾ ਰਹੇ, ਇਹ ਮੈਂ ਚਾਹਨਾ। ਤਾਂ ਟਰੰਪ ਦੇ ਵੱਲੋਂ ਦੱਸੇ ਕਿ ਇਹ ਟਵੀਟ ਜੋ ਕੀਤਾ ਗਿਆ ਹੈ, ਕਿਤੇ ਨਾ ਕਿਤੇ ਇਸ ਨੂੰ ਦੇਖਿਆ ਜਾ ਰਿਹਾ ਹੈ ਕਿ ਟਰੰਪ ਕਾਫੀ ਕਲਪੇ ਹੋਏ ਨੇ, ਕਿਉਂਕਿ ਇਸ ਅੰਦਾਜ਼ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਚੀਜ਼ ਲਿਖੀ ਗਈ ਹੈ। ਤਾਂ ਹਾਲਾਂਕਿ ਨਾਲ ਹੀ ਨਾਲ ਉਹਨਾਂ ਨੇ ਤਸਵੀਰ ਵੀ ਸਾਂਝੀ ਕੀਤੀ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ, ਜਿਸ ਵਿੱਚ ਪੀਐਮ ਮੋਦੀ, ਰੂਸੀ ਰਾਸ਼ਟਰਪਤੀ ਪੁਤਿਨ ਤੇ ਨਾਲ ਹੀ ਨਾਲ ਜੋ ਹੈ ਸ਼ੀ ਜਿਨਪਿੰਗ, ਚੀਨ ਦੇ ਰਾਸ਼ਟਰਪਤੀ ਵੀ ਨਜ਼ਰ ਆ ਰਹੇ ਨੇ। ਸੋ ਹਾਲਾਂਕਿ ਦੋਸਤੀ ਜਿਹੜੀ ਹੈ ਭਾਰਤ ਦੀ ਰੂਸ ਤੇ ਚੀਨ ਦੇ ਨਾਲ ਵੱਧਦੀ ਇੱਕ ਪਾਸੇ ਨਜ਼ਰ ਆ ਰਹੀ ਹੈ, ਲੇਕਿਨ ਹੁਣ ਇਸ ਤੋਂ ਜਿਹੜਾ ਹੈ ਨਾਰਾਜ਼ ਟਰੰਪ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ ਜੋ ਹੈ ਸ਼ੁਰੂ ਹੁੰਦਾ ਹੈ ਟੈਰਿਫ ਵਾਰ ਦੇ ਨਾਲ, ਜਦੋਂ ਦੱਸੇ ਕਿ ਟਰੰਪ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਤੁਸੀਂ ਰੂਸ ਦੇ ਨਾਲ ਵਪਾਰ ਕਰਨਾ ਬੰਦ ਕਰ ਦਿਓ ਭਾਰਤ ਨੂੰ, ਲੇਕਿਨ ਭਾਰਤ ਦੇ ਵੱਲੋਂ ਅਜਿਹਾ ਨਹੀਂ ਕੀਤਾ ਗਿਆ, ਕਿਉਂਕਿ ਭਾਰਤ ਦੀ ਆਪਣੀ ਮਾਰਕੀਟ ਹੈ। ਭਾਰਤ ਦੇ ਵੱਲੋਂ ਕਿਹਾ ਗਿਆ ਕਿ ਜੋ ਭਾਰਤ ਦੇ ਮਾਰਕੀਟ ਦੇ ਅਕੋਰਡਿੰਗ ਸਹੀ ਹੋਵੇਗਾ, ਭਾਰਤ ਉਹ ਕਰੇਗਾ। ਸੋ ਇਸ ਤੋਂ ਬਾਅਦ ਦੱਸੇ ਕਿ ਅਮਰੀਕਾ ਦੇ ਵੱਲੋਂ, ਟਰੰਪ ਦੇ ਵੱਲੋਂ ਜੋ ਹੈ ਭਾਰਤ ਦੇ ਉੱਤੇ ਟੈਰਿਫ ਲਗਾ ਦਿੱਤਾ ਗਿਆ ਸੀ ਬਹੁਤ ਜ਼ਿਆਦਾ। ਤਾਂ ਹੁਣ ਜੋ ਹੈ ਸਾਰੇ ਹੀ ਦੇਸ਼ ਇੱਕ ਪਾਸੇ ਮੋਦੀ ਦੇ ਨਾਲ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਹੁਣ ਇਸ ਚੀਜ਼ ਤੋਂ ਟਰੰਪ ਜੋ ਹੈ ਉਹ ਖਫਾ ਹੁੰਦੇ ਨਜ਼ਰ ਆ ਰਹੇ ਨੇ। ਸੋ ਇਸ ਤੇ ਪੂਰੀ ਜਾਣਕਾਰੀ ਲਵਾਂਗੇ, ਮੇਰੇ ਨਾਲ ਨਿਊਜ਼ ਐਡੀਟਰ ਨਰੇਸ਼ ਅਰੋੜਾ ਜੁੜ ਚੁੱਕੇ ਨੇ। ਸੋ ਉਹਨਾਂ ਤੋਂ ਜਾਣਾਂਗੇ ਇਸ ਪੂਰੀ ਸਥਿਤੀ ਬਾਰੇ ਕਿ ਇਸ ਵੇਲੇ ਕੀ ਇਹ ਜਿਹੜਾ ਟਵੀਟ ਹੈ ਟਰੰਪ ਦੇ ਵੱਲੋਂ ਕੀਤਾ ਗਿਆ ਹੈ, ਇਸ ਨੂੰ ਕਿਵੇਂ ਦੇਖਿਆ ਜਾਵੇ। ਸੋ ਨਰੇਸ਼ ਜੀ, ਜੋ ਇਹ ਟਵੀਟ ਕੀਤਾ ਹੈ, ਕੀ ਲੱਗਦਾ ਹੈ ਕਿ ਇਹ ਦੁਨੀਆ ਦੀ ਸਿਆਸਤ ਨੂੰ ਬਦਲਣ ਵਾਲਾ ਇਹ ਟਵੀਟ ਜਾਂ ਕੀ ਸਮਝਿਆ ਜਾ ਸਕਦਾ ਹੈ ਇਸ ਟਵੀਟ ਦੇ ਨਾਲ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜੇ ਅਮਰੀਕਨ ਰਾਸ਼ਟਰਪਤੀ, ਇਹਨਾਂ ਦੀ ਆਪਣੀ ਇੱਕ ਵੈਬਸਾਈਟ ਆ, ਉਹ ਜਿਹੜੀ ਟਰੁੱਥ ਸੋਸ਼ਲ, ਟਰੁੱਥ ਸੋਸ਼ਲ ਦੇ ਉੱਤੇ ਉਹਨਾਂ ਨੇ ਜਿਹੜਾ ਮੈਸੇਜ ਪਾਇਆ ਹੈ, ਪੋਸਟ ਕੀਤੀ ਹੈ, ਉਹਦੀ ਲੈਂਗੁਏਜ ਦੇਖੋ। ਉਹ ਕਹਿੰਦਾ, "Looks like we have lost India and Russia to the deepest darkest China. May they have a long and prosperous future together. President Donald J Trump." ਅਬ ਹੁਣ ਤੁਸੀਂ ਇਸ ਲੈਂਗੁਏਜ ਨੂੰ ਦੇਖੋ, ਇਹ ਕਿੰਨੀ ਡੈਸਪਰੇਟ, ਕਿੰਨੇ ਹਤਾਸ਼ ਬੰਦੇ ਦੀ ਭਾਸ਼ਾ ਵਾ। ਉਹ ਪ੍ਰੈਜ਼ੀਡੈਂਟ ਜਿਹੜਾ ਦੁਨੀਆ ਦਾ ਸਭ ਤੋਂ ਤਾਕਤਵਰ ਸ਼ਖਸ ਮੰਨਿਆ ਜਾਂਦਾ ਔਰ ਥੱਲੇ ਜਿਹੜੀ ਫੋਟੋ ਪੋਸਟ ਕੀਤੀ ਹੈ, ਉਹ ਫੋਟੋ ਜਿਹੜੀ ਹੈ ਉਹ ਸਮਿਟ ਦੀ ਲੱਗਦੀ ਪਈ ਹੈ, ਜਿਹੜਾ ਹੁਣੇ ਥੋੜੇ ਦਿਨ ਪਹਿਲਾਂ ਹੋਇਆ ਵਾ, ਜਿਹੜਾ ਐਸਸੀਓ ਸਮਿਟ ਜਿਹਨੂੰ ਕਹਿੰਦੇ ਆਪਾਂ।
ਐਸਸੀਓ ਸਮਿਟ ਜੀ।
ਹਾਂ, ਐਸਸੀਓ ਸਮਿਟ ਦੇ ਵਿੱਚ ਹੋਇਆ ਵਾ। ਚਾਈਨਾ ਦੇ ਉਸ ਪਲੇਟਫਾਰਮ ਦੇ ਉੱਤੇ ਇੰਡੀਆ ਪਹਿਲਾਂ ਨਹੀਂ ਸੀ ਜਾਂਦਾ। ਇੰਡੀਆ ਗਿਆ ਤੇ ਇੰਡੀਆ ਨੇ ਸਿਰਫ ਜਾ ਕੇ ਇੱਕ ਮੈਸੇਜ ਦੇ ਦਿੱਤਾ। ਹਾਲਾਂਕਿ ਇੰਡੀਆ ਵੱਲੋਂ ਜਿਸ ਦਿਨ ਦੇ ਡੋਨਲਡ ਟਰੰਪ ਨੇ ਜਿਹੜੇ ਆ ਲਗਾਏ ਆ, ਟੈਰਿਫ ਲਗਾਏ ਆ, 50% ਦਾ ਟੈਰਿਫ ਕੀਤਾ, 25% ਤੋਂ ਵਧਾ ਕੇ, ਉਸ ਤੋਂ ਬਾਅਦ ਇੰਡੀਆ ਨੇ ਕੋਈ ਰਿਐਕਸ਼ਨ ਨਹੀਂ ਦਿੱਤਾ, ਸਿਰਫ ਇੱਕ ਰਿਐਕਸ਼ਨ ਦਿੱਤਾ ਸੀ ਕਿ this is not justified, this is not good, means ਇਹ ਚੰਗਾ ਨਹੀਂ ਹੈਗਾ, ਇਹ ਮੀਨਸ ਇਹ ਨਿਆਂ ਸੰਗਤ ਨਹੀਂ ਹੈਗਾ। ਉਸ ਤੋਂ ਬਾਅਦ ਇੰਡੀਆ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰਤੀਕਿਰਿਆ ਨਹੀਂ ਦਿੱਤੀ ਤੇ ਇੰਡੀਆ ਨੇ ਆਪਣਾ ਇੱਕ ਅਲੱਗ ਰਾਹ ਚੁਣਨ ਦੀ ਕੋਸ਼ਿਸ਼ ਕੀਤੀ ਕਿ ਆਪਾਂ ਜਿਹੜੇ ਗੁਆਂਢੀ ਹੈ ਉਹਦੇ ਨਾਲ ਨਹੀਂ ਵਿਗਾੜਨੀ। ਹਾਲਾਂਕਿ ਚੀਨ ਦੇ ਨਾਲ ਜਿਹੜੀ ਸੈਟਿੰਗ ਸ਼ੁਰੂ ਹੋਣੀ ਹੋਈ, ਇਹ ਥੋੜੇ ਦਿਨ, ਥੋੜੇ ਮਹੀਨੇ ਪਹਿਲਾਂ ਹੀ ਹੋ ਗਈ ਸੀ, ਕਿਉਂਕਿ ਜਿਹੜੀ ਡਿਪਲੋਮੈਟਿਕ ਲੈਵਲ ਦੇ ਉੱਤੇ ਜਿਹੜੀ ਚਰਚਾ ਹੁੰਦੀ ਹੈ ਨਾ, ਜਿਹੜੇ ਆਫੀਸਰ ਮਿਲਦੇ ਆ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਜਾਂ ਉਹਨਾਂ ਦੇ ਵਿੱਤ ਮੰਤਰੀ, ਉਹਨਾਂ ਦੇ ਵਿਦੇਸ਼ ਮੰਤਰੀ ਆਉਂਦੇ ਆ, ਉਹ ਪਹਿਲਾਂ ਤੋਂ ਹੀ ਚੱਲਦੀ ਪਈ ਸੀ। ਲੇਕਿਨ ਇਵੈਂਟ ਵਿੱਚ ਇੱਕ ਐਦਾਂ ਦਾ ਆ ਗਿਆ ਕਿ ਡੋਨਲਡ ਟਰੰਪ ਨੇ ਜਿਹੜਾ ਇੰਡੀਆ ਦੇ ਉੱਤੇ ਟੈਰਿਫ ਥੋਪ ਦਿੱਤਾ। ਹੁਣ ਇਹਦਾ ਮਤਲਬ ਇਹ ਵਾ ਅਨੂ ਕਿ ਇੰਡੀਆ ਜਿਹੜਾ ਵਾ ਵਰਲਡ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਜਿਹੜੀ ਫੋਟੋ ਉਹਨਾਂ ਨੇ ਟਵੀਟ ਕੀਤੀ ਹੈ, ਉਸ ਫੋਟੋ ਦੇ ਵਿੱਚ ਦੋ ਬੰਦੇ ਏਦਾਂ ਦੇ ਆ ਜਿਹੜੇ ਡੈਮੋਕ੍ਰੈਟਿਕ ਵਰਲਡ ਦੇ ਨਹੀਂ ਹੈਗੇ। ਚਾਈਨਾ ਦੇ ਵਿੱਚ ਡੈਮੋਕ੍ਰੇਸੀ ਨਹੀਂ ਹੈ, ਰਸ਼ੀਆ ਦੇ ਵਿੱਚ ਵੀ ਇੱਕ ਤਰਫਾ ਪੁਤਿਨ ਦਾ ਰਾਜ ਹੈ, ਇੱਕ ਛੱਤਰ ਰਾਜ ਕਹਿ ਲਓ ਜਿਹਨੂੰ। ਇੰਡੀਆ ਵਿੱਚ ਮੋਦੀ ਏਦਾਂ ਦੇ ਬੰਦੇ ਆ ਜਿਹੜੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਪ੍ਰਧਾਨ ਮੰਤਰੀ ਚੁਣੇ ਹੋਏ ਆ। ਇੰਡੀਆ ਦਾ ਉਸ ਖੇਮੇ ਵਿੱਚ ਨਜ਼ਰ ਆਣਾ ਜਿਸ ਤਰ੍ਹਾਂ ਕਿ ਉਹਨਾਂ ਨੇ ਦਿਖਾਇਆ, ਹਾਲਾਂਕਿ ਉਹ ਸਾਡੀ ਆਪਣੀ ਇੱਕ ਇੰਡੀਪੈਂਡੈਂਟ ਫੋਰਨ ਪਾਲਿਸੀ ਹੈ ਕਿ ਆਪਾਂ ਅਮਰੀਕਾ ਸਾਡੇ ਲਈ ਤੈਅ ਨਹੀਂ ਕਰੇਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਇਹ ਇੱਕ ਕਲੀਅਰ ਸੰਦੇਸ਼ ਸੀ ਕਿ ਅਮਰੀਕਾ ਦੀਆਂ ਸ਼ਰਤਾਂ ਦੇ ਉੱਤੇ ਸਾਰਾ ਕੁਝ ਨਹੀਂ ਹੋਏਗਾ। ਅਮਰੀਕਾ ਆਪਣੀਆਂ ਸ਼ਰਤਾਂ ਥੋਪਣ ਦੀ ਕੋਸ਼ਿਸ਼ ਕਰਦਾ ਪਿਆ ਸੀ, ਉਹ ਸ਼ਰਤਾਂ ਜਿਹੜੀਆਂ ਉਹ ਨਹੀਂ ਆਪਾਂ ਮੰਨੀਆਂ ਤੇ ਉਹ ਟ੍ਰੇਡ ਡੀਲ ਨਹੀਂ ਹੋ ਸਕੀ। ਹੁਣ ਪਰਸੋਂ ਜਿਹੜਾ ਓਵਲ ਆਫਿਸ ਦੇ ਵਿੱਚ ਪਰਸੋਂ ਰਾਤੀ ਕਿ ਚੌਥ ਰਾਤੀ ਉਹ ਜਦੋਂ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਡੋਨਲਡ ਟਰੰਪ, ਤੇ ਉਦੋਂ ਇੱਕ ਕੁਐਸਚਨ ਪੁੱਛਿਆ ਗਿਆ ਉਹਨਾਂ ਕੋਲੋਂ, ਤੇ ਉਹਨਾਂ ਨੇ ਕਿਹਾ ਕਿ ਇੰਡੀਆ ਦੇ ਉੱਤੇ ਹੱਲੇ ਮੈਂ ਇੱਕ ਸੈਕਿੰਡ ਦਰਜੇ ਦੇ ਟੈਰਿਫ ਲਗਾਏ ਆ, ਮੈਂ ਥਰਡ ਤੇ ਫੋਰਥ ਦਰਜਾ ਹੱਲੇ ਨਹੀਂ ਖੋਲਿਆ। ਤੇ ਆਹ ਜਿਹੜਾ ਟਵੀਟ ਹੈ ਇਸ ਤੋਂ ਬਾਅਦ ਜਾਂ ਮੈਸੇਜ ਜਿਹੜਾ ਵਾ ਟਰੂਥ ਸੋਸ਼ਲ ਦੇ ਉੱਤੇ, ਇਹ ਹਤਾਸ਼ਾ ਨੂੰ ਦੱਸਦਾ ਪਿਆ ਕਿ ਉਹਨਾਂ ਨੇ ਲੋਸਟ ਕਰ ਦਿੱਤਾ। ਹੁਣ ਇਹ ਵੀ ਕਾਹਲੀ ਵਾਲਾ ਕੰਮ ਹੈ ਆ ਜਿਹੜਾ ਹਰ ਚੀਜ਼ ਨੂੰ ਸੋਸ਼ਲ ਮੀਡੀਆ ਦੇ ਉੱਤੇ ਪਾ ਦੇਣਾ ਨਾ, ਇਹ ਬੱਚਿਆਂ ਵਾਲਾ ਕੰਮ ਹੈ, ਬਚਕਾਨੀਆਂ ਹਰਕਤਾਂ। ਜਿਸ ਤਰ੍ਹਾਂ ਤੁਸੀਂ ਦੇਖੋ, ਜਦੋਂ ਇੰਡੀਆ ਪਾਕਿਸਤਾਨ ਦੇ ਵਿੱਚ ਕੰਫਲਿਕਟ ਚੱਲਦਾ ਪਿਆ ਸੀ ਤੇ ਸਭ ਤੋਂ ਪਹਿਲਾਂ ਟਰੰਪ ਨੇ ਆ ਕੇ ਮੈਸੇਜ ਪਾਇਆ। ਹੁਣ ਜਦੋਂ ਆਪਾਂ ਡਿਪਲੋਮੈਟਿਕ ਵਰਲਡ ਦੇ ਵਿੱਚ ਰਹਿੰਦੇ ਆ ਤੇ ਸਾਰੀ ਕੰਟਰੀਜ਼ ਦੇ ਜਿਹੜੇ ਬੈਕ ਚੈਨਲ ਆ ਨਾ ਖੁੱਲੇ ਹੁੰਦੇ ਆ, ਜਿਹੜੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਬੰਦੇ ਆ ਇੱਕ ਦੂਜੇ ਦੀ ਕੰਟਰੀ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਆ ਤੇ ਇਹਨੂੰ ਕਿਸ ਤਰ੍ਹਾਂ ਸੌਰਟ ਆਊਟ ਕਰਨਾ ਹੈ। ਹੋ ਸਕਦਾ ਉਹਦੇ ਵਿੱਚ ਅਮਰੀਕਾ ਵੀ ਲੂਪ ਦੇ ਵਿੱਚ ਹੋਵੇ, ਲੇਕਿਨ ਦੋ ਕੰਟਰੀਜ਼ ਦੇ ਵਿੱਚ ਜਦੋਂ ਵਿਚਾਲੇ ਜਦੋਂ ਗੱਲਬਾਤ ਚੱਲਦੀ ਪਈ ਹੈ ਤੇ ਫਿਰ ਤੁਸੀਂ ਤੀਜਾ ਬੰਦਾ ਆ ਕੇ ਆਪਣੇ ਟਰੁੱਥ ਸੋਸ਼ਲ ਦੇ ਉੱਤੇ ਕਲੇਮ ਕਰ ਦੇਵੇ ਕਿ ਹਾਂ ਬਈ ਮੈਂ ਇਹ ਗੱਲ ਕੀਤੀ ਸੀ ਤੇ ਮੇਰੇ ਕਹਿਣ ਦੇ ਉੱਤੇ ਹੋਇਆ, ਤੇ ਉਹ ਗੱਲ ਜਿਹੜੀ ਇੰਡੀਆ ਨੂੰ ਹਜਮ ਨਹੀਂ ਹੋਈ। ਇੰਡੀਆ ਨੇ ਕਿਹਾ ਕਿ ਇਹ ਸਾਡੀ ਇੰਡੀਪੈਂਡੈਂਟ ਪਾਲਿਸੀ ਹੈ, ਆਪਾਂ ਆਪਣੀਆਂ ਸ਼ਰਤਾਂ ਦੇ ਉੱਤੇ ਜਿਹੜਾ ਵਾ ਸੀਜ਼ਫਾਇਰ ਕੀਤਾ ਵਾ ਤੇ ਇਹਦੇ ਵਿੱਚ ਟਰੰਪ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਤੁਸੀਂ ਦੇਖੋ ਉਸ ਦਿਨ ਤੋਂ ਬਾਅਦ ਹੀ ਟਰੰਪ ਹਣੀ ਜਿਹੜੇ ਆ ਉਹ ਜ਼ਿਆਦਾ ਕਲਪੇ ਹੋਏ ਆ,
ਉਹਨਾਂ ਦਾ ਰੁਖ ਹੀ ਚੇਂਜ ਹੋ ਗਿਆ ਜੀ।
ਹਾਂ, ਉਹਨਾਂ ਦਾ ਰੁਖ ਚੇਂਜ ਹੋਇਆ ਹਨਾ, ਉਹਨਾਂ ਨੂੰ ਲੱਗਾ ਕਿ ਉਹਨਾਂ ਦੀ ਈਗੋ ਹਰਟ ਕਰਤੀ। ਹੁਣ ਉਹ ਉਸੇ ਚੀਜ਼ ਤੋਂ ਬਾਅਦ ਉਹਨਾਂ ਨੇ ਇਹਨੂੰ ਆਧਾਰ ਬਣਾਇਆ ਕਿ ਇੰਡੀਆ ਜਿਹੜਾ ਵਾ ਰਸ਼ੀਆ ਦੇ ਕੋਲੋਂ ਤੇਲ ਖਰੀਦਦਾ ਪਿਆ। ਤੇਲ ਤੇ ਅਮਰੀਕਾ ਵੀ ਖਰੀਦੀ ਜਾਂਦਾ, ਯੂਰਪ ਵੀ ਖਰੀਦੀ ਜਾਂਦਾ ਐਨਰਜੀ, ਹਨਾ, ਰਸ਼ੀਆ ਦੇ ਕੋਲੋਂ ਚਾਈਨਾ ਵੀ ਖਰੀਦੀ ਜਾਂਦਾ। ਇੰਡੀਆ ਦੇ ਉੱਤੇ ਟੈਰਿਫ ਲਾ ਤੇ, ਇੰਡੀਆ ਦੇ ਉੱਤੇ ਟੈਰਿਫ ਲਾ ਕੇ, ਐਕਸਟਰਾ ਟੈਰਿਫ ਲਾ ਕੇ ਇੰਡੀਆ ਨੂੰ ਆਪਣੇ ਕੋਲੋਂ ਦੂਰ ਕਰ ਲਿਆ। ਹਾਲਾਂਕਿ ਇੰਡੀਆ ਜਿਹੜਾ ਵਾ ਉਹ ਯੂਐਸ ਦੇ ਨਾਲ ਕੁਐਡ ਦੇ ਵਿੱਚ ਵੀ ਹੈਗਾ। ਕੁਐਡ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਜਿਹਦੇ ਵਿੱਚ ਬਹੁਤ ਸਾਰੀਆਂ ਸਾਝੇਦਾਰੀਆਂ ਹੁੰਦੀਆਂ। ਇੰਡੀਆ ਡਿਫੈਂਸ ਪਾਰਟਨਰ ਹੈ ਯੂਐਸ ਦਾ, ਆਪਾਂ ਸਾਰੀਆਂ ਪ੍ਰੈਕਟਿਸਿਸ ਉਹਨਾਂ ਦੇ ਨਾਲ ਕਰਦੇ ਹਾਂ। ਬਟ ਆਹ ਜਿਹੜਾ ਅੱਜ ਜਿਹੜਾ ਮੈਸੇਜ ਪਾਇਆ, ਇਹਦੇ ਉੱਤੇ ਵੀ ਤੁਸੀਂ ਦੇਖੋ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਆਪਾਂ ਹਾਲੇ ਇਹਦੇ ਤੇ ਕੁਝ ਨਹੀਂ ਬੋਲਾਂਗੇ। ਔਰ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੁਸੀਂ ਦੇਖੋ, ਜਿਸ ਦਿਨ ਦੇ ਟਰੰਪ ਹਣੀ ਹਰਕਤਾਂ ਕਰਦੇ ਪਏ ਆ, ਉਸ ਦਿਨ ਤੋਂ ਬਾਅਦ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਕਰਦਾ ਕੁਝ ਨਹੀਂ ਪਿਆ, ਰਿਐਕਟ ਕੁਝ ਨਹੀਂ ਕਰਦਾ ਪਿਆ। ਸਿਰਫ ਇੱਕ ਚੀਨ ਦੇ ਦੌਰੇ ਦੇ ਨਾਲ ਹੀ ਆਪਾਂ ਜਵਾਬ ਦੇ ਦਿੱਤਾ ਕਿ ਹਾਂ, ਸਾਡੇ ਕੋਲੋਂ ਹੋਰ ਆਪਸ਼ਨਸ ਵੀ ਹੈਗੇ ਆ ਮਾਰਕੀਟ। ਹਾਲਾਂਕਿ ਜੇ ਇਹਨੂੰ ਆਪਾਂ ਗੱਲ ਕਰੀਏ ਨਾ, ਉਹਨਾਂ ਨੇ ਸਾਡਾ ਜਿਹੜਾ ਟ੍ਰੇਡ ਰੋਕਿਆ, ਉਹਦੀ ਟ੍ਰੇਡ ਦੀ ਭਰਪਾਈ ਚਾਈਨਾ ਨਹੀਂ ਕਰ ਸਕਦਾ, ਕਿਉਂਕਿ ਚਾਈਨਾ ਆਪਣੇ ਆਪ ਇੱਕ ਮੈਨੂਫੈਕਚਰਿੰਗ ਮਾਰਕੀਟ ਹੈ। ਚਾਈਨਾ ਕੰਜ਼ੰਪਸ਼ਨ ਇਕਨੋਮੀ ਨਹੀਂ ਹੈਗਾ। ਆਪਾਂ ਕੰਜ਼ੰਪਸ਼ਨ ਇਕਨੋਮੀ ਆ ਜਾਂ ਯੂਰਪ ਕੰਜ਼ੰਪਸ਼ਨ ਇਕਨੋਮੀ ਹੈ, USA consumption economy ਹੈ। ਚਾਈਨਾ ਖੁਦ ਮੈਨੂਫੈਕਚਰਿੰਗ ਇਕਨੋਮੀ ਹੈ, ਉਹ ਸਾਡੀ ਉਹ ਚੀਜ਼ ਪੂਰੀ ਨਹੀਂ ਕਰ ਸਕੇਗਾ। ਲੇਕਿਨ ਇਹਦੇ ਬਾਵਜੂਦ ਸਾਨੂੰ ਆਪਣੀ ਇੰਡੀਪੈਂਡੈਂਟ ਫੋਰਨ ਪਾਲਿਸੀ ਰੱਖਣ ਦਾ ਅਧਿਕਾਰ ਹੈ। ਇਹ ਸ਼ਾਇਦ ਟਰੰਪ ਨਹੀਂ ਭੁੱਲ ਗਏ। ਉਹਨਾਂ ਨੂੰ ਲੱਗਾ ਕਿ ਜਿੱਦਾਂ ਮੈਂ ਜਾਪਾਨ ਨੂੰ ਦਬਾ ਲਿਆ, ਜਿੱਦਾਂ ਮੈਂ ਇੰਡੋਨੇਸ਼ੀਆ ਨੂੰ ਦਬਾ ਲਿਆ, ਜਿੱਦਾਂ ਮੈਂ ਯੂਰਪ ਨੂੰ ਦਬਾ ਲਿਆ ਆਪਣੀਆਂ ਸ਼ਰਤਾਂ ਦੇ ਉੱਤੇ, ਉਦਾਂ ਹੀ ਇੰਡੀਆ ਨੂੰ ਵੀ ਦਬਾ ਲਿਆ ਜਾਏਗਾ। ਲੇਕਿਨ ਇੰਡੀਆ ਉਸ ਚੀਜ਼ ਦੇ ਉੱਤੇ ਨਹੀਂ ਦੱਬਿਆ। ਇੰਡੀਆ ਨੇ ਆਪਣੇ ਕਿਸਾਨਾਂ ਦੀ ਜਿਹੜੀ ਹੈ ਉਹ ਪ੍ਰੋਟੈਕਸ਼ਨ ਨਹੀਂ ਛੱਡੀ। ਜੇ ਟਰੰਪ ਨਹੀਂ ਚਾਹੁੰਦੇ ਪਏ ਸੀ ਕਿ ਆਪਾਂ ਡੈਰੀ ਸੈਕਟਰ ਤੇ ਫਾਰਮ ਸੈਕਟਰ, ਐਗਰੀਕਲਚਰ ਸੈਕਟਰ ਖੋਲ ਦਈਏ ਯੂਐਸ ਵਾਸਤੇ, ਆਪਾਂ ਉਹ ਸੈਕਟਰ ਨਹੀਂ ਖੋਲੇ, ਕਿਉਂਕਿ ਜੇ ਆਪਾਂ ਇਹ ਸੈਕਟਰ ਖੋਲ ਦਿੰਦੇ, ਇੰਡੀਆ ਖੋਲ ਦਿੰਦਾ, ਤੇ ਭਾਰਤ ਦੇ ਵਿੱਚ ਕੱਲਾ ਡੈਰੀ ਸੈਕਟਰ ਨੂੰ ਹੀ ਪਤਾ ਨਹੀਂ 10 ਲੱਖ ਕਰੋੜ ਰੁਪਏ ਦੇ ਆਸ-ਪਾਸ ਦਾ ਨੁਕਸਾਨ ਹੋਣਾ ਸੀ, ਕੱਲਾ ਡੈਰੀ ਸੈਕਟਰ। ਉਸ ਤੋਂ ਇਲਾਵਾ ਐਗਰੀਕਲਚਰ ਸੈਕਟਰ ਦੇ ਵਿੱਚ ਜੇ ਅਮਰੀਕਾ ਦੀਆਂ ਕੰਪਨੀਆਂ ਵੜ ਜਾਂਦੀਆਂ ਆ ਕੇ, ਤੇ ਸਾਡੇ ਕਿਸਾਨਾਂ ਨੂੰ ਨੁਕਸਾਨ ਹੁੰਦਾ। ਉਸ ਪ੍ਰੋਟੈਕਸ਼ਨ ਵਾਸਤੇ ਸਰਕਾਰ ਨੇ ਸਟੈਂਡ ਲੈ ਲਿਆ। ਉਸ ਸਟੈਂਡ ਦਾ ਜਿਹੜਾ ਖਾਮਿਆਜਾ ਇਹ ਭੁਗਤਣਾ ਪਿਆ ਕਿ ਟੈਰਿਫ ਸਾਡੇ ਟੈਰਿਫ ਲਾਤੇ, ਉਹਦਾ ਖਾਮਿਆਜਾ, ਉਹਦੀ ਜਿਹੜੀ ਭਰਪਾਈ ਆ, ਕੋਸ਼ਿਸ਼ ਕਰਦੀ ਪਈ ਹੈ ਸਰਕਾਰ ਕਿ ਜੀਐਸਟੀ ਘਟਾ ਕੇ, ਕੰਜ਼ੰਪਸ਼ਨ ਵਧਾ ਕੇ ਜਾਂ ਕੁਝ ਹੋਰ ਅਲਟਰਨੇਟ ਰਿਸੋਰਸਸ ਲੱਭ ਕੇ ਤੇ ਇਹਨੂੰ ਕਵਰ ਅਪ ਕੀਤਾ ਜਾਵੇ।
ਟੈਰਿਫ ਲਗਾ ਦਿੱਤੇ ਗਏ।
ਲੇਕਿਨ ਆਹ ਜਿਹੜਾ ਅੱਜ ਟਰੰਪ ਨੇ ਮੈਸੇਜ ਪਾਇਆ ਹੋਇਆ ਹੈ ਕਿ "Looks like we have lost India and Russia", ਇਹ ਲੱਗਦਾ ਪਿਆ ਕਿ this is desperation। ਇਹ ਬਹੁਤ ਡੈਸਪਰੇਟ ਹੈ। ਇਹ ਹਾਰੇ ਹੋਏ ਇਨਸਾਨ ਦੀ ਇੱਕ ਸਵੀਕਰੋਕਤੀ ਕਹਿ ਦਿੰਦੇ ਉਹਨੂੰ ਹਿੰਦੀ ਦੇ ਵਿੱਚ, ਕਿ ਉਹ ਮੰਨ ਲਿਆ ਉਹਨਾਂ ਨੇ ਕਿ ਮੈਂ ਹਾਰ ਗਿਆ ਵਾਂ ਤੇ ਇੰਡੀਆ ਜਿਹੜਾ ਵਾ ਸਾਡੇ ਖੇਮੇ ਚੋਂ ਬਾਹਰ ਨਿਕਲ ਗਿਆ। ਇੰਡੀਆ ਦਾ ਖੇਮੇ ਵਿੱਚੋਂ ਬਾਹਰ ਨਿਕਲਣਾ ਗਲੋਬਲ ਫਰੰਟ ਦੇ ਉੱਤੇ ਬਹੁਤ ਵੱਡਾ ਝਟਕਾ ਹੈ। ਯੂਰਪ ਅੱਗੇ ਹੀ ਨਹੀਂ ਅਮਰੀਕਾ ਦੇ ਨਾਲ ਆਉਂਦਾ ਪਿਆ, ਚਾਈਨਾ ਰਸ਼ੀਆ ਇੱਕ ਸਾਈਡ ਤੇ ਆਲਰੇਡੀ ਹੈ ਤੇ ਇੰਡੀਆ ਵੀ ਜੇ ਨਾਲ ਨਹੀਂ ਹੈਗਾ, ਤੇ ਹੁਣ ਇਹ ਜਿਹੜਾ ਵਰਲਡ ਬਣ ਗਿਆ ਨਾ, ਜਿਹੜਾ ਗਲੋਬਲ ਆਰਡਰ ਬਣ ਗਿਆ, ਇਹ ਮਲਟੀਪੋਲਰ ਗਲੋਬਲ ਆਰਡਰ ਜਿਹੜਾ ਵਾ ਬਣਦਾ ਪਿਆ ਵਾ। ਔਰ ਇੱਕ ਪਾਸੇ ਯੂਰਪ ਹੈ, ਇੱਕ ਪਾਸੇ ਅਮਰੀਕਾ ਵਾ, ਇੱਕ ਪਾਸੇ ਚਾਈਨਾ ਦੇ ਅੰਡਰ। ਹਾਲਾਂਕਿ ਆਪਾਂ ਉੱਥੇ ਵੀ ਥੋੜਾ ਜਿਹਾ ਬੈਲੈਂਸ ਰੁਖ ਅਪਣਾਇਆ ਵਾ। ਅਸੀਂ ਖੁੱਲ ਕੇ ਚੀਨ ਦਾ ਸਮਰਥਨ ਨਹੀਂ ਕੀਤਾ, ਹਾਲਾਂਕਿ ਚੀਨ ਨੇ ਖੁੱਲ ਕੇ ਸਾਡਾ ਸਮਰਥਨ ਕੀਤਾ ਕਿ ਟੈਰਿਫ ਨਹੀਂ ਲਗਾਉਣੇ ਚਾਹੀਦੇ ਸੀ। ਆਪਾਂ ਐਸਸੀਓ ਦੇ ਵਿੱਚ ਜਾ ਕੇ ਜਿਹੜਾ ਯੂਨਾਈਟਿਡ ਡੈਕਲੇਰੇਸ਼ਨ ਹੋਇਆ, ਉੱਥੇ ਸਾਡੀ ਜਿਹੜਾ ਪਹਿਲਗਾਮ ਚ ਅੱਤਵਾਦੀ ਹਮਲਾ ਆਇਆ, ਉਸ ਐਗਰੀਮੈਂਟ ਦੇ ਉੱਤੇ ਪਾਕਿਸਤਾਨ ਨੂੰ ਤੱਕ ਨੂੰ ਦਸਤਖਤ ਕਰਨੇ ਪਏ। ਅਸੀਂ ਆਪਣੀ ਉੱਥੇ ਵੀ ਗੱਲ ਮਨਵਾ ਕੇ ਆਏ ਹਾਂ। ਪਰ ਇਹ ਇੱਕ ਫੋਟੋ ਨੇ ਟਰੰਪ ਦੀ ਨੀਂਦ ਹਰਾਮ ਕੀਤੀ। ਇਹ ਇੱਕ ਫੋਟੋ ਨੇ ਪੂਰੀ ਯੂਐਸ ਮੀਡੀਆ ਦੇ ਵਿੱਚ ਤਰਥੱਲੀ ਮਚਾਤੀ। ਤੁਸੀਂ 31 ਅਗਸਤ ਦਾ, ਅਨੂ, ਮੈਂ ਤਾਂ ਸਾਰੇ ਅਖਬਾਰ ਪੜ੍ਹੇ ਉਹਨਾਂ ਦੇ। ਤੁਸੀਂ 31 ਅਗਸਤ ਦਾ, ਜਿਸ ਦਿਨ ਇਹ ਸਮਿਟ ਸੀ, ਉਸ ਤੋਂ ਅਗਲੇ ਦਿਨ ਦਾ, ਕਿਉਂਕਿ ਯੂਐਸ 12 ਘੰਟੇ ਅੱਗੇ ਚੱਲਦਾ ਹੈ, 31 ਅਗਸਤ ਦਾ ਤੁਸੀਂ ਨਿਊਯਾਰਕ ਟਾਈਮ ਦੇਖੋ, ਤੁਸੀਂ ਵਾਸ਼ਿੰਗਟਨ ਪੋਸਟ ਦੇਖੋ, ਤੁਸੀਂ ਵਾਲ ਸਟਰੀਟ ਜਰਨਲ ਦੇਖੋ, ਤੁਸੀਂ ਸ਼ਿਕਾਗੋ ਟ੍ਰਿਬਿਊਨ ਦੇਖੋ, ਸਾਰਿਆਂ ਵਿੱਚ ਇਸ ਫੋਟੋ ਦੇ ਨਾਲ ਫੁੱਲ ਪੇਜ ਦਾ ਐਨਾਲਿਸਿਸ ਹੈ। ਫੁੱਲ ਪੇਜ ਦੇ ਐਨਾਲਿਸਿਸ ਦੇ ਵਿੱਚ ਸਾਰੀਆਂ ਅਖਬਾਰਾਂ ਨੇ ਲਿਖਿਆ ਕਿ ਟਰੰਪ ਨੇ ਇਹ ਗਲਤੀ ਕਰ ਦਿੱਤੀ ਹੈ ਇੰਡੀਆ ਦੇ ਉੱਤੇ ਟੈਰਿਫ ਲਾ ਕੇ। ਇੰਡੀਆ ਨੂੰ ਟੈਰਿਫ ਦੇ ਜ਼ਰੀਏ ਡਰਾਉਣ ਦੀ ਕੋਸ਼ਿਸ਼ ਕੀਤੀ ਤੇ ਇੰਡੀਆ ਜਿਹੜਾ ਵਾ ਉਹ ਕੀਤਾ ਗਿਆ, ਇੰਡੀਆ ਨੂੰ ਮਜਬੂਰ ਕੀਤਾ ਗਿਆ, ਨਹੀਂ ਨਹੀਂ, ਇੰਡੀਆ ਨੂੰ ਮਜਬੂਰ ਕੀਤਾ ਗਿਆ ਕਿ ਉਹ ਚਾਈਨਾ ਤੇ ਰਸ਼ੀਆ ਦੇ ਖੇਮੇ ਦੇ ਵਿੱਚ ਜ਼ਿਆਦਾ ਜਾਵੇ।
ਫਰੰਟ ਫੁੱਟ ਤੇ ਆ ਗਿਆ।
ਸੋ ਇਹ ਜਿਹੜੀ ਚੀਜ਼ ਹੈ, ਇਹ ਬੜੀ ਅਮਰੀਕਾ ਵਾਸਤੇ ਮੈਨੂੰ ਲੱਗਦਾ ਪਿਆ ਵਾ ਕਿ ਇਹ ਇੱਕ ਡੈਸਪਰੇਸ਼ਨ ਹੈ ਇਹ। ਔਰ ਤੁਸੀਂ ਟਾਈਮਿੰਗ ਦੇਖੋ ਟਵੀਟ ਦੀ, 3:44 ਇੰਡੀਆ ਦੇ ਹਿਸਾਬ ਦੇ ਨਾਲ ਦੁਪਹਿਰ ਦੇ, ਯਾਨੀ ਕਿ ਜੇ ਤੁਸੀਂ ਉੱਥੇ ਦਾ ਟਾਈਮ ਦੇਖੋਗੇ ਤੇ ਲਗਭਗ 12 ਘੰਟੇ ਪਹਿਲੇ ਇਹ ਮਿਡਨਾਈਟ 'ਚ ਟਵੀਟ ਹੁੰਦਾ ਪਿਆ ਜਾਂ ਮਿਡਨਾਈਟ 'ਚ ਮੈਸੇਜ ਹੁੰਦਾ ਪਿਆ। ਟਰੰਪ ਵਾਲਿਆਂ ਦੀ ਨੀਂਦ ਉੱਡੀ ਹੋਈ ਹੈ, ਜੇ ਦੂਜੀ ਭਾਸ਼ਾ 'ਚ ਆਪਾਂ ਕਹੀਏ ਤੇ ਟਰੰਪ ਵਾਲਿਆਂ ਦੀ ਨੀਂਦ ਉੱਡੀ ਹੋਈ ਹੈ। ਉਹਨੂੰ ਲੱਗਦਾ ਪਿਆ ਕਿ ਜੇ ਇੰਡੀਆ ਚਲਾ ਗਿਆ ਤੇ ਇੰਡੀਆ ਦੇ ਜਾਣ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਕਿਉਂਕਿ ਇੰਡੀਆ ਜਿਹੜਾ ਵਾ ਅਮਰੀਕਾ ਨੂੰ ਟੈਲੈਂਟ ਜਿਹੜਾ ਵਾ ਬ੍ਰੇਨ ਦਿੰਦਾ ਵਾ। ਜਿੰਨੀ IT industry ਆ ਉੱਥੇ, ਜਿੰਨੇ ਡਾਕਟਰ ਆ ਸਾਡੇ, ਉਹ ਸਾਰੇ ਉੱਥੇ ਆ। ਅੱਜ ਦੀ ਡੇਟ ਦੇ ਵਿੱਚ ਜੇ ਇੰਡੀਆ ਤੇ ਚਾਈਨਾ ਆਪਣਾ ਫਾਰਮਾ ਬੰਦ ਕਰ ਦੇਣ ਨਾ ਐਕਸਪੋਰਟ, ਇਹਨਾਂ ਚੀਜ਼ਾਂ ਦੇ ਉੱਤੇ ਇਹਨਾਂ ਨੇ ਨਹੀਂ ਲਾਇਆ ਟੈਕਸ, ਜੇ ਇਹ ਦੋ ਕੰਟਰੀਜ਼ ਸਿਰਫ ਫਾਰਮਾ ਹੀ ਬੰਦ ਕਰ ਦੇਣ ਨਾ, ਤੇ ਅਮਰੀਕਾ ਦੇ ਵਿੱਚ ਲੋਕਾਂ ਨੂੰ ਮੀਨਸ ਪੇਨ ਕਿਲਰ ਨਹੀਂ ਲੱਭਣਾ, ਬਾਕੀ ਤੇ ਗੱਲਾਂ ਛੱਡ ਦਿਓ। ਪੇਨ ਕਿਲਰ ਦੀ ਦਵਾਈ ਬਣਾਉਣ ਜੋਗੇ ਵੀ ਨਹੀਂ ਹੈਗੇ ਇਹ ਹੱਲੇ। ਮੀਨਸ ਇਹਨਾਂ ਨੂੰ ਲੱਗਦਾ ਪਿਆ ਕਿ ਅਸੀਂ ਇੱਕ ਸਾਲ ਦੇ ਵਿੱਚ ਮੈਨੂਫੈਕਚਰਿੰਗ ਸ਼ਿਫਟ ਕਰ ਦਾਂਗੇ ਪੂਰੀ ਦੁਨੀਆ ਦੀ, ਆਪਾਂ ਟੈਰਿਫ ਲਾ ਕੇ ਤੇ ਆਪਾਂ ਸਾਰੀ ਮੈਨੂਫੈਕਚਰਿੰਗ ਲਗਾ ਕੇ ਤੇ ਆਪਾਂ ਅਲਟਰਨੇਟ ਕਰ ਲਾਂਗੇ। ਇਦਾਂ ਨਹੀਂ ਹੁੰਦਾ। ਅਮਰੀਕਾ ਪਿਛਲੇ 3-4 ਦਸ਼ਕ ਤੋਂ ਕੰਜ਼ੰਪਸ਼ਨ ਇਕਨੋਮੀ ਹੈ, ਉੱਥੇ ਇੰਡਸਟਰੀ ਨਹੀਂ ਹੈਗੀ। ਇਹ ਗੱਲ ਸ਼ਾਇਦ ਟਰੰਪ ਨੂੰ ਸਮਝ ਨਹੀਂ ਆਉਂਦੀ ਪਈ ਤੇ ਜਲਦੀ ਸਮਝ ਆ ਜਾਏਗੀ, ਹਾਲਾਤ ਜਿਹੜੇ ਆ ਜਲਦੀ ਸਮਝਾ ਦੇਣਗੇ। ਇਹ ਜਿਹੜਾ ਟੋਟਲ ਜੇ ਕੁੱਲ ਮਿਲਾ ਕੇ ਇਹਦਾ ਐਨਾਲਿਸਿਸ ਕਰੀਏ ਤੇ ਟਰੰਪ ਜਿਹੜਾ ਵਾ ਉਹ ਲੋਸਟ ਹੋ ਚੁੱਕਿਆ ਹੈ ਔਰ ਜਿਹੜੀ ਇਹ ਲੈਂਗੁਏਜ ਲਿਖੀ ਗਈ ਹੈ, looks like we have lost India and Russia. So India ਪਹਿਲਾਂ ਲਿਖਿਆ ਗਿਆ ਉੱਥੇ, ਰਸ਼ੀਆ ਬਾਅਦ 'ਚ ਲਿਖਿਆ ਗਿਆ। ਤੁਸੀਂ ਇਹਦੀ ਵਰਡਿੰਗ ਉੱਤੇ ਵੀ ਗੌਰ ਕਰੋ। ਇੰਡੀਆ ਪਹਿਲਾਂ ਲਿਖਣਾ, ਰਸ਼ੀਆ ਵੈਸੇ ਇੰਡੀਆ ਦੇ ਨਾਲੋਂ ਵੱਡਾ ਵਾ ਟੈਕਨੋਲੋਜੀ ਦੇ ਹਿਸਾਬ ਦੇ ਨਾਲ, ਐਨਰਜੀ ਦੇ ਹਿਸਾਬ ਦੇ ਨਾਲ, ਉਹਨਾਂ ਕੋਲ ਪਾਵਰ ਦੇ ਹਿਸਾਬ ਦੇ ਨਾਲ ਵੱਡਾ ਹੈ, ਲੇਕਿਨ ਪਹਿਲਾਂ ਇੰਡੀਆ ਲਿਖਿਆ ਗਿਆ। ਉਹਨਾਂ ਨੂੰ ਲੱਗਦਾ ਪਿਆ ਕਿ ਇੰਡੀਆ ਦਾ ਜਾਣਾ ਜ਼ਿਆਦਾ ਨੁਕਸਾਨਦੇਹ ਆ। ਮੈਨੂੰ ਲੱਗਦਾ ਕਿ ਹੁਣ ਬੈਕ ਚੈਨਲ ਦੇ ਉੱਤੇ ਜਿਹੜੀਆਂ ਚੀਜ਼ਾਂ ਚੱਲਦੀਆਂ ਪਈਆਂ, ਜਿਸ ਤਰ੍ਹਾਂ ਪਿਊਸ਼ ਗੋਇਲ ਦਾ ਕੱਲ ਬਿਆਨ ਆਇਆ ਕਿ ਆਪਾਂ ਨਵੰਬਰ ਤੱਕ ਡੀਲ ਕਰ ਦਾਂਗੇ, ਜਿਹੜੀ ਸਾਡੀ ਡੀਲ ਉਹਨਾਂ ਨਾਲ ਹੁੰਦੀ ਪਈ ਸੀ, ਜਿਹਨੂੰ ਆਪਾਂ ਬਾਇਲੇਟਰਲ ਟ੍ਰੇਡ ਕਹਿੰਦੇ ਆ, ਦਵਿਪੱਖੀ ਵਪਾਰ ਸਮਝੌਤਾ ਜਿਹਨੂੰ ਆਪਾਂ ਕਹਿੰਦੇ ਆ, ਉਹ ਬਾਇਲੇਟਰਲ ਟ੍ਰੇਡ ਦੇ ਉੱਤੇ ਦਰਵਾਜ਼ੇ ਖੁੱਲਣਗੇ। ਟਰੰਪ ਦਾ ਇਹ ਰੁਖ ਨਰਮ ਹੈ, ਟਰੰਪ ਹਾਰੇ ਹੋਏ, ਇਹ ਹਾਰੇ ਹੋਏ ਟਰੰਪ ਦਾ ਜਿਹੜਾ ਵਾ ਮੈਸੇਜ ਹੈ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਨਰੇਸ਼ ਜੀ, ਤੁਸੀਂ ਬੜੇ ਵਿਸਤਾਰ ਦੇ ਨਾਲ ਇਹ ਪੂਰੀ ਜਾਣਕਾਰੀ ਦਿੱਤੀ ਹੈ।
ਸੋ ਦੇਖ ਸਕਦੇ ਹਾਂ ਆਪਾਂ ਕਿ ਹੁਣ ਬਿਲਕੁਲ ਇਹ ਤਸਵੀਰ ਜਿਹੜੀ ਹੈ ਉਹ ਦੁਨੀਆ ਦੀ ਸਿਆਸਤ ਦੀ ਬਦਲਦੀ ਹੋਈ ਨਜ਼ਰ ਆ ਰਹੀ ਹੈ, ਕਿਸ ਤਰੀਕੇ ਦੇ ਨਾਲ ਹਤਾਸ਼ਾ ਦੇ ਵਿੱਚ ਜੋ ਹੈ ਇਹ ਨਜ਼ਰ ਆ ਰਹੇ ਨੇ ਟਰੰਪ, ਤੇ ਇਹ ਪੂਰੀ ਤੁਸੀਂ ਤਸਵੀਰ ਜਿਹੜੀ ਹੈ ਉਹ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੇਲੇ ਇਹ ਕਿਹੋ ਜਿਹੇ ਹਾਲਾਤ ਜੋ ਹੈ ਦੁਨੀਆ ਦੇ ਵਿੱਚ ਬਦਲਦੇ ਹੋਏ ਨਜ਼ਰ ਆ ਰਹੇ ਨੇ।